ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ 6:15 ਦਾ ਤੇ ਚਾਹ ਪੀ ਲਈ, ਦਵਿੰਦਰ ਨੇ ਵੀ ਪੀ ਲਈ, ਮੈਂ ਵੀ ਚਾਹ ਹੀ ਪੀ ਲਈ ਅੱਜ, because ਅਸੀਂ ਕਿਤੇ ਜਾਣਾ ਤੇ ਮੈਂ ਫਿਰ ਜਾਣ ਲੱਗੇ ਖਾਣਾ ਖਾ ਜੂੰਗੀ, ਹੈ ਨਾ। ਚਨੇ ਉਬਲੇ ਪਏ ਨੇ ਇੱਧਰ, ਬਲੈਕ ਚਨੇ, ਇਹਨਾਂ ਨੂੰ ਖੋਲਦੀ ਹਾਂ। ਉੱਠਦੇ ਹੀ ਸਵੇਰੇ ਗੈਸ ਔਨ ਕਰਤਾ ਸੀ, ਸਟੀਮ ਵੀ ਨਿਕਲ ਗਈ, ਬੋਇਲ ਹੋ ਚੁੱਕੇ ਨੇ ਚਨੇ। ਇੱਧਰ ਮਸਾਲਾ ਵੀ ਮੈਂ ਚਾਹ ਬਣਾਉਂਦੀ ਬਣਾਉਂਦੀ ਨਾਲ ਹੀ ਗ੍ਰਾਈਂਡ ਕਰਤਾ ਸੀ, ਮਸਾਲਾ ਗ੍ਰਾਈਂਡ ਕਰਿਆ ਪਿਆ ਤੇ ਲਗਾਉਂਦੀ ਹਾਂ ਹੁਣ ਮੈਂ ਤੜਕਾ। ਹਾਂਜੀ।
ਦੇਸੀ ਘੀ ਦੁੱਧ ਪੁੱਛ ਲਾਂ।
ਕਾਹਦੇ ਵਾਸਤੇ? ਤੜਕਾ ਨਾ ਮੈਂ ਵੱਡੇ ਕੁੱਕਰ 'ਚ ਲਾਉਂਦੀ ਹਾਂ, ਬੋਇਲ ਤਾਂ ਮੈਂ ਛੋਟੇ 'ਚ ਕਰ ਲਏ, ਪਰ ਇਹ 'ਚ ਆਲੂ ਵਗੈਰਾ ਪਾਉਂਗੀ, ਇਸ ਕਰਕੇ ਛੋਟਾ ਕੁੱਕਰ ਹੈਗਾ, ਵੱਡੇ ਕੁੱਕਰ 'ਚ ਕਰਦੀ ਹਾਂ। ਹੁਣ ਤੜਕਾ ਲਗਾਉਣੀ, ਸਬਜ਼ੀ ਬਣਾਉਣੀ ਆ। ਸਬਜ਼ੀ ਬਣਦੇ ਬਣਦੇ ਨਾਲ ਹੀ ਮੈਂ ਆਟਾ ਗੁੰਨ ਲੂੰ। ਖੇਤ ਅੱਜ ਮਿਸਤਰੀ ਲੱਗਿਆ, ਦਿਹਾੜੀ ਲੱਗਿਆ, ਦੋ ਤਿੰਨ ਬੰਦੇ ਹੈਗੇ ਰੋਟੀ ਵਾਲੇ, ਉਹਨਾਂ ਦੀ ਰੋਟੀ ਜਾਊਗੀ ਤੇ ਨਾਲ ਨਾਲ ਮੈਂ ਆਟਾ ਗੁੰਨ ਲੂੰਗੀ। ਸਬਜ਼ੀ ਬਣ ਗਈ, ਨਾਲ ਹੀ ਮੈਂ ਰੋਟੀਆਂ ਪਕਾ ਦੂੰ। ਫਿਰ ਅਸੀਂ ਜਾਣਾ ਜਲਦੀ ਥੋੜ੍ਹੀ, ਮੈਂ ਹੋਰ ਵੀ ਕੰਮ ਕਰਨੇ ਨੇ ਤੇ ਇਸ ਕਰਕੇ ਮੈਂ ਜਲਦੀ ਟਾਈਮ ਨਾਲ ਹੀ ਰੋਟੀ ਬਣਾ ਦੂੰਗੀ। ਹੁਣ ਮੈਂ ਸ਼ੁਰੂ ਕੰਮ ਤੇ। ਸੱਚੀ ਕੰਮ ਨਾ ਐਂ ਹੁੰਦਾ ਵੀ ਘੜੀ ਦੇਖ ਕੇ ਚਲੋ, ਨਾਲੇ ਕੰਮ ਕਰੇ ਚਲੋ, ਕਈ ਵਾਰ ਕੰਮ ਜ਼ਿਆਦਾ ਹੁੰਦਾ। ਆਹ ਵਾਲਾ ਐਲੂਮੀਨੀਅਮ ਦਾ ਕੁੱਕਰ ਮੈਂ ਘੱਟ ਯੂਜ਼ ਕਰਦੀ ਹਾਂ, ਜਦੋਂ ਬਿਲਕੁਲ ਮੈਨੂੰ ਸਰਦਾ ਨਹੀਂ ਉਦੋਂ ਯੂਜ਼ ਕਰਦੀ ਹਾਂ। ਨਹੀਂ, ਮੇਰੇ ਆਲਮੋਸਟ ਸਾਰੀਆਂ ਸਬਜ਼ੀਆਂ ਇਹਦੇ ਵਿੱਚ ਬਣ ਜਾਂਦੀਆਂ ਨੇ, ਜਾਂ ਫਿਰ ਚਨੇ ਵਗੈਰਾ ਜ਼ਿਆਦਾ ਹੀ ਹੋਣ ਫਿਰ ਮੈਂ ਵੱਡੇ ਕੁੱਕਰ 'ਚ ਬਣਾ ਲੈਂਦੀ ਹਾਂ। ਪਰ ਅੱਜ ਮੈਂ ਪੂਰੀ ਪੂਰੀ ਸਬਜ਼ੀ ਬਣਾਈ ਸੀ ਕਿਉਂਕਿ ਫਿਰ ਅਸੀਂ ਜਾਣਾ ਸੀਗਾ, ਉਸ ਕਰਕੇ ਫਿਰ ਮੈਂ ਕਿਹਾ ਨਹੀਂ, ਸਬਜ਼ੀ ਬਾਅਦ ਵਿੱਚ ਬਚੀ ਵੀ ਕੀ ਕਰਨੀ ਆ। ਆਹ ਕੁੱਕਰ ਤਾਂ ਬਿਲਕੁਲ ਮੈਂ ਅਣਸਰਦੇ ਨੂੰ ਕੱਢਦੀ ਹੁੰਦੀ ਹਾਂ, ਜਦੋਂ ਕਦੇ ਕਦਾਈ ਜੀ ਬਸ। ਹੁਣ ਤਾਂ ਮੈਂ ਆਲਮੋਸਟ ਸਾਰੀਆਂ ਸਬਜ਼ੀਆਂ ਨੂੰ ਸਰੋਂ ਦੇ ਤੇਲ 'ਚ ਤੜਕਾ ਲਗਾਉਂਦੀ ਹਾਂ, ਸਾਰੀਆਂ ਨੂੰ। ਪਹਿਲਾਂ ਮੰਮੀ ਵਹਿਮ ਕਰਦੇ ਹੁੰਦੇ ਸੀ ਸਰੋਂ ਦੇ ਤੇਲ ਵਾਲਾ, ਕਹਿੰਦੇ ਮੇਰਾ ਗਲਾ ਖਰਾਬ ਹੋ ਜਾਂਦਾ, ਪਰ ਹੁਣ ਨਹੀਂ ਹੁੰਦਾ ਹੈਗਾ। ਹੁਣ ਨਾਲੇ ਮੰਮੀ ਨੂੰ ਪਤਾ ਸਰੋਂ ਦੇ ਤੇਲ ਤੜਕਾ ਲਗਾਉਂਦੀ, ਪਰ ਹੁਣ ਨਹੀਂ ਹੁੰਦਾ ਹੈਗਾ। ਪਹਿਲਾਂ ਪਹਿਲਾਂ ਵਹਿਮ ਹੁੰਦਾ ਸੀ ਉਹਨਾਂ ਨੂੰ ਵੀ ਸਰੋਂ ਦੇ ਤੇਲ 'ਚ ਗਲਾ ਖਰਾਬ ਹੋ ਜਾਂਦਾ, ਪਰ ਤੇਲ ਬੈਸਟ ਹੈ, ਨਾਲੇ ਆਪਦਾ ਘਰ ਦਾ ਹੀ ਸਰੋਂ ਦੀ ਘਾਣੀ ਕਢਾਈ ਹੋਈ ਹੈ, ਇਹ ਕਿਹੜਾ ਕੋਈ ਬਾਜ਼ਾਰ ਵਾਲਾ ਤੇਲ ਆ। ਥੋੜ੍ਹੇ ਤੋਂ ਥੋੜ੍ਹਾ ਮੈਂ ਆਇਲ ਪਾਉਂਦੀ ਹੁੰਦੀ ਹਾਂ, ਬਾਹਲਾ ਆਇਲ ਪਾਉਣ ਦਾ ਵੀ ਸਬਜ਼ੀਆਂ 'ਚ ਕੋਈ ਫਾਇਦਾ ਨਹੀਂ, ਬਸ ਮੈਂ ਸਿਰਫ ਅੱਧੀ ਕੜਛੀ ਤੇਲ ਦੀ ਪਾਈ ਬਸ। ਟਾਈਮ ਹੋ ਗਿਆ 7:30 ਦਾ, ਸਬਜ਼ੀ ਬਣ ਗਈ, ਸਬਜ਼ੀ ਖੋਲ੍ਹ ਕੇ ਮੇਥੀ ਵੀ ਪਾਤੀ ਮੈਂ, ਆਟਾ ਵੀ ਮੈਂ ਗੁੰਨਿਆ। ਤਾਂ ਹੁਣ ਮੈਂ ਆਪਣਾ ਵਾਸ਼ਰੂਮ ਕਲੀਨ ਕਰਕੇ ਹਟੀ ਹਾਂ, ਵਾਸ਼ਰੂਮ ਵਾਸ਼ ਕਰਤਾ ਅੱਛੀ ਤਰ੍ਹਾਂ ਸਾਰਾ। ਤੇ ਹੁਣ ਮੈਂ ਫਰੂਟ ਖਾਂਦੀ ਹਾਂ, ਆੜੂ ਲੈ ਕੇ ਆਈ ਹਾਂ, ਕਿਉਂਕਿ ਸਵੇਰੇ ਮੈਂ ਚਾਹ ਪੀ ਲਈ ਅੱਜ। ਤੇ ਹੁਣ ਮੈਨੂੰ ਐਂ ਲੱਗਦਾ ਮੈਂ ਰੋਟੀ ਪਕਾਉਂਗੀ, ਰੋਟੀ ਪਕਾਉਣ ਤੇ ਲੱਗ ਜੂ ਮੈਨੂੰ ਅੱਧਾ ਘੰਟਾ, ਮੈਂ ਫਰੂਟ ਖਾ ਲਾਂ। ਉਸ ਤੋਂ ਬਾਅਦ ਫਿਰ ਮੈਂ ਜਾ ਕੇ ਬਣਾਉਣੀ ਆ ਰੋਟੀਆਂ, ਆਟਾ ਗੁੰਨਿਆ ਪਿਆ। ਬਸ ਬਾਥਰੂਮ ਹੀ ਕਲੀਨ ਹੋਇਆ, ਮੈਨੂੰ ਲੱਗਦਾ ਇਸ ਤੋਂ ਬਿਨਾਂ ਮੈਥੋਂ ਸਾਫ਼ ਸਫਾਈ ਦਾ ਹੋਰ ਕੋਈ ਕੰਮ ਨਹੀਂ ਹੋਣਾ।
ਅੱਜ ਨਾ ਸੱਟ ਕੁਛ ਠੀਕ ਲੱਗ ਰਹੀ। ਕੱਲ੍ਹ ਤਾਂ ਬਹੁਤ ਆਕੜਾ ਆਕੜਾ ਪਿਆ ਸੀਗਾ, ਮੇਰੀ ਅੱਖ 'ਚ ਵੀ ਚੀਜ਼ ਪੈ ਰਹੀ ਸੀ ਕੱਲ੍ਹ, ਤੇ ਸਿਰ ਨੂੰ ਵੀ ਖਿੱਚ ਪੈ ਰਹੀ ਸੀ, ਬਹੁਤ ਜ਼ਿਆਦਾ ਆਕੜਾ ਪਿਆ ਸੀ ਆਹ ਵਾਲੀ ਸਾਈਡ ਮੇਰੀ। ਤੇ ਅੱਜ ਕੁਛ ਠੀਕ ਲੱਗ ਰਿਹਾ। ਕੱਲ੍ਹ ਤਾਂ ਫਿਰ ਮੈਂ ਦੋ ਤਿੰਨ ਪੇਨ ਕਿਲਰਸ ਲਏ, ਦੋ ਪੇਨ ਕਿਲਰ ਤਾਂ ਕੱਲ੍ਹ ਮੈਂ ਸਵੇਰੇ ਹੀ ਲੈ ਲਈ ਜਦੋਂ ਮੇਰੇ ਸੱਟ ਲੱਗੀ ਹੈ, ਤੇ ਉਸ ਤੋਂ ਬਾਅਦ ਇੱਕ ਪੇਨ ਕਿਲਰ ਮੈਂ ਰਾਤ ਨੂੰ ਪੈਣ ਵੇਲੇ ਲਈ ਫੇਰ। ਚਲੋ ਰਾਤ ਥੋੜ੍ਹੀ ਸੌਖੀ ਲੰਘ ਜੂ, ਪੇਨ ਨਹੀਂ ਹੋਊਗੀ, ਹੈ ਨਾ। ਅੱਜ ਕੁਛ ਠੀਕ, ਅੱਜ ਮੈਨੂੰ ਲੱਗਦਾ ਪੇਨ ਕਿਲਰ ਲੈਣ ਦੀ ਲੋੜ ਨਹੀਂ, ਠੀਕ ਹੈ।
ਅਸੀਂ ਨਾ ਡਾਈਨਿੰਗ ਟੇਬਲ ਭੇਜਤਾ ਸੀ ਮਾਨਸਾ ਸ਼ੋਪ 'ਤੇ, ਅਤੇ ਉਹ ਥੋੜ੍ਹਾ ਜਿਹਾ ਉਹਦੀ ਸ਼ੇਪ ਠੀਕ ਕਰਾਉਣੀ ਸੀ, ਯਾਨੀ ਕਿ ਸ਼ੀਸ਼ਾ ਸੀਗਾ, ਵੱਡਾ ਸੀਗਾ, ਡੀ ਸ਼ੇਪ ਸੀ ਸਾਈਡ ਤੋਂ, ਉਹਦੀ ਸ਼ੇਪ ਸੀ ਜਿਹੜੀ ਡੀ ਸੀਗੀ, ਉਹ ਅਸੀਂ ਕਟਵਾ ਕੇ ਸਕੁਏਅਰ ਕਰਵਾਉਣਾ ਸੀ। ਇਸ ਕਰਕੇ ਥੋੜ੍ਹਾ ਜਿਹਾ ਅਸੀਂ ਉਹਦੇ ਵਿੱਚ ਚੇਂਜ ਕਰਵਾਉਣੀ ਸੀ, ਉਸ ਕਰਕੇ ਭੇਜਤਾ ਸੀ ਮਾਨਸਾ। ਕਲਿੱਪ ਤੇ 2-3 ਦਿਨ ਪਹਿਲਾਂ ਦਾ, ਪਰ ਪੂਰਾ ਕੰਪਲੀਟ ਪ੍ਰੋਸੈਸ ਮੈਂ ਤੁਹਾਨੂੰ, ਮੈਂ ਕਿਹਾ ਚਲੋ ਇੱਕ ਵੀਡੀਓ ਦਿਖਾਊਂ ਤਾਂ ਕਿ ਸਮਝ ਆ ਜਾਏ ਨਾ ਵੀ ਕੀ ਚੇਂਜ ਕਰਾਇਆ, ਕੀ ਬਦਲਾਅ ਕਰਾਇਆ। ਕਿਉਂਕਿ ਸਾਡਾ ਜਿਹੜਾ ਡਾਈਨਿੰਗ ਏਰੀਆ ਉਹ ਛੋਟਾ ਏਰੀਆ, ਵੱਡਾ ਨਹੀਂ ਹੋ ਸਕਦਾ। ਟੇਬਲ 'ਚ ਅਸੀਂ ਚੇਂਜ ਕਰ ਸਕਦੇ ਸੀਗੇ। 8 ਸੀਟਰ ਡਾਈਨਿੰਗ ਟੇਬਲ ਆ, ਪਰ ਸਾਨੂੰ 8 ਸੀਟਰ ਦੀ ਸਾਨੂੰ ਐਂ ਲੱਗਦਾ ਵੀ 8 ਸੀਟਰ ਦੀ ਜਗ੍ਹਾ ਟੇਬਲ ਛੋਟਾ ਹੋ ਜੇ ਠੀਕ ਹੈ। ਔਰ ਹੋ ਵੀ ਗਿਆ, ਅੱਛਾ ਵਧੀਆ ਸੈਟਿੰਗ ਹੋ ਗਈ। ਏਰੀਆ ਛੋਟਾ ਸੀ, ਟੇਬਲ ਵੱਡਾ ਸੀਗਾ, ਜਿਹੜਾ ਸਾਈਡ 'ਤੇ ਡੀ ਸ਼ੇਪ ਸੀ ਉਹ ਕਿਸੇ ਕੰਮ ਨਹੀਂ ਆਉਂਦੀ ਸੀ, ਉਹਦੇ ਕਰਕੇ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਸੀ। ਇਸ ਕਰਕੇ ਸੋਚਿਆ ਚਲੋ ਸ਼ੀਸ਼ੇ 'ਚ ਗਲਾਸ 'ਚ ਨਾ ਚੇਂਜ ਕਰਵਾ ਲੈਂਦੇ ਹਾਂ। ਅਤੇ ਸਾਡਾ ਡਾਈਨਿੰਗ ਟੇਬਲ ਆ ਗਿਆ ਸ਼ੋਪ 'ਤੇ। ਉਹ ਸਾਨੂੰ ਸ਼ੋਪ ਵਾਲੇ ਕਹਿੰਦੇ ਵੀ ਤੁਸੀਂ ਕੋਲੇ ਆ ਕੇ ਕਟਵਾ ਲਓ, ਜਿਵੇਂ ਵੀ ਕਟਵਾਉਣਾ, ਵੀ ਅਸੀਂ ਇੱਦਾਂ ਇਕੱਲੇ ਨਹੀਂ ਕੱਟਦੇ ਹੈਗੇ, ਤੁਹਾਨੂੰ ਕੋਲ ਖੜ੍ਹਾ ਕੇ ਫਿਰ ਕਟਵਾਵਾਂਗੇ। ਅਤੇ ਫਿਰ ਥੋੜ੍ਹੀ ਜਿਹੀ ਵੀਡੀਓ ਕਲਿੱਪ ਲਿਆ ਤੁਹਾਨੂੰ ਕੱਟਦਾ ਨਾ। ਦੇਖੋ ਸਾਈਡ ਤੋਂ ਨਾ ਇਹ ਉਹ ਆ ਗੋਲ ਕਹਿ ਲਓ, ਡੀ ਕਹਿ ਲਓ, ਇਹ ਥੋੜ੍ਹਾ ਜਿਹਾ ਸਾਨੂੰ ਐਂ ਲੱਗਦਾ ਸੀ ਵੀ ਜਗ੍ਹਾ ਜਿਹੀ ਰੋਕਦਾ, ਕਿਉਂਕਿ ਏਰੀਆ ਇੰਨਾ ਜ਼ਿਆਦਾ ਡਾਈਨਿੰਗ ਹਾਲ ਵਾਲਾ ਹੈ ਨਹੀਂ ਗਾ। ਇਸ ਕਰਕੇ ਸੋਚਿਆ ਚਲੋ ਕਟਵਾ ਕੇ ਇਹਨੂੰ ਛੋਟਾ ਕਰਵਾ ਲੈਂਦੇ, ਛੋਟਾ ਵੀ ਹੋ ਜਾਊਗਾ ਅਤੇ ਡਾਈਨਿੰਗ ਏਰੀਏ 'ਚ ਵੀ ਠੀਕ ਲੱਗੂ ਸਾਈਜ਼ ਇਹਦਾ। ਅਤੇ ਬਾਕੀ ਸਾਨੂੰ 8 ਸੀਟਸ ਦੀ ਲੋੜ ਨਹੀਂ ਪੈਂਦੀ ਕਦੇ ਵੀ, 5-6 ਸੀਟਸ ਇਨਫ ਹੁੰਦੀਆਂ ਡਾਈਨਿੰਗ ਟੇਬਲ ਲਈ। ਅਤੇ ਇਹਨਾਂ ਸਾਈਡ ਤੋਂ ਜਿਹੜਾ ਸਾਈਡ 'ਤੇ ਗੋਲ ਜਿਹਾ ਸੀ ਦੇਖੋ ਕੱਟਤਾ। ਅਤੇ ਡਾਈਨਿੰਗ ਟੇਬਲ ਫਾਈਨਲੀ ਅੱਜ ਘਰੇ ਆ ਗਿਆ ਸੀਗਾ, ਯਾਨੀ ਕਿ ਇੱਕ ਦਿਨ ਪਹਿਲਾਂ ਸ਼ਾਮ ਨੂੰ ਘਰੇ ਆ ਗਿਆ ਸੀਗਾ। ਫਿਰ ਅੱਜ ਥੋੜ੍ਹਾ ਜਿਹਾ ਲੱਕੜ ਵਾਲਾ ਮਿਸਤਰੀ ਵੀ ਆ ਕੇ ਥੋੜ੍ਹੀ ਜਿਹੀ ਸੈਟਿੰਗ ਕਰਕੇ ਗਿਆ ਸੀ। ਹੁਣ ਮਿਸਤਰੀ ਨੂੰ ਬੁਲਾ ਲਿਆ ਸਵੇਰੇ ਮਾਰਨਿੰਗ 'ਚ, ਉਹ ਸੈਟਿੰਗ ਕਰ ਗਿਆ। ਫਿਰ ਉਸ ਤੋਂ ਬਾਅਦ ਸੈਟਿੰਗ ਕਰਨ ਤੋਂ ਬਾਅਦ ਥੋੜ੍ਹੀ ਮੈਨੂੰ ਵੀ ਕਲੀਨਿੰਗ ਕਰਨੀ ਸੀ, ਨਾਲ ਤੇ ਗਲਾਸ ਸਾਫ਼ ਕਰਨਾ ਸੀ। ਹੁਣ ਸ਼ੇਪ ਦੇਖੋ ਇਹਦੀ ਕਿਵੇਂ ਹੋ ਗਈ, ਜਿਹੜਾ ਸਾਈਡ ਤੋਂ ਗੋਲ ਜਿਹਾ ਸੀ ਨਾ, ਡੀ ਸ਼ੇਪ ਸੀ, ਉਹ ਕੱਟਤੀ। ਅਤੇ ਹੁਣ ਡਾਈਨਿੰਗ ਹਾਲ 'ਚ ਇਹਦਾ ਸਾਈਜ਼ ਪਿਆ ਵੀ ਠੀਕ ਲੱਗ ਰਿਹਾ ਸੀਗਾ। ਅਸੀਂ ਕਿੱਦੇ ਦੇ ਕਹਿ ਰਹੇ ਸੀ ਵੀ ਟੇਬਲ ਚੇਂਜ ਕਰਨਾ, ਟੇਬਲ ਚੇਂਜ ਕਰਨਾ। ਟੇਬਲ ਬੜਾ ਸੋਹਣਾ ਸੋਹਣਾ ਬਣਿਆ ਹੋਇਆ, ਭਾਰੀ ਬਣਿਆ ਹੋਇਆ ਪੂਰਾ, ਹੈ ਨਾ। ਫਿਰ ਡਾਈਨਿੰਗ ਟੇਬਲ ਤਾਂ ਨਹੀਂ ਅਸੀਂ ਬਦਲਣਾ ਚਾਹੁੰਦੇ ਸੀ, ਫਿਰ ਅਸੀਂ ਸੋਚਿਆ ਚਲੋ ਐਂ ਬਦਲ ਲੈਂਦੇ। ਫਿਰ ਮਿਸਤਰੀ ਵੀ ਕਹਿੰਦਾ ਚਲੋ ਥੋੜ੍ਹਾ ਟੇਬਲ ਐਂ ਚੇਂਜ ਹੋ ਸਕਦਾ, ਜੇ ਤੁਸੀਂ ਚੇਂਜ ਨਹੀਂ ਕਰਨਾ, ਸਾਰਾ ਸੈੱਟ ਨਹੀਂ ਨਵਾਂ ਲੈਣਾ ਵੀ ਇਹ ਸੇਲ ਆਊਟ ਕਰਨਾ, ਤਾਂ ਇੱਦਾਂ ਇਹਦੇ 'ਚ ਬਦਲਾਅ ਕਰ ਸਕਦੇ ਹਾਂ ਆਪਾਂ। ਅਤੇ ਫਿਰ ਅਸੀਂ ਇਹ 'ਚ ਇੱਦਾਂ ਚੇਂਜ ਕਰਵਾ ਲਏ, ਇਹਨੂੰ ਕਟਵਾ ਕੇ ਸਾਈਡਸ ਤੋਂ। ਬਸ ਜਿਹੜੇ ਕੋਰਨਰ ਸੀ ਥੋੜ੍ਹੇ ਥੋੜ੍ਹੇ ਜਿਹੇ ਰਾਊਂਡ ਰਖਵਾ ਲਏ ਤਾਂ ਕਿ ਤਿੱਖੇ ਕੋਰਨਰ ਕਿਸੇ ਵਿੱਚ ਵੱਜਣ ਨਾ।
ਤੇ ਮੈਂ ਕਿਹਾ ਚਲੋ ਹੁਣ ਕਲੀਨ ਵਗੈਰਾ ਕਰਕੇ ਉਹਨੂੰ ਉੱਤੇ ਕਵਰ ਲਗਾ ਦਾਂ। ਆਹ ਜਿਹੜਾ ਕਵਰ ਇਹ ਵੀ ਕਾਫੀ ਵੱਡਾ ਸੀ, ਇਹ ਮੈਂ ਕੱਟਣਾ ਸੀਗਾ, ਪਰ ਮੈਂ ਕਿਹਾ ਅੱਜ ਮੈਨੂੰ ਜਲਦੀ ਆ, ਚੱਲ ਇੱਕ ਵਾਰ ਮੈਂ ਹੀ ਫੋਲਡ ਇਹਨੂੰ ਕਰ ਦਾਂਦੀ ਹਾਂ ਨਾ, ਟੇਬਲ ਰਨਰ ਆ ਇਹ, ਇੱਕ ਵਾਰ ਇਹਨੂੰ ਫੋਲਡ ਕਰ ਦਾਂ, ਫਿਰ ਕਦੇ ਟਾਈਮ ਹੋਇਆ ਨਾ ਮੈਂ ਸਪੈਸ਼ਲ ਫਿਰ ਇਹਨੂੰ ਨਾਪ ਕੇ ਡਾਈਨਿੰਗ ਟੇਬਲ ਦੇ ਨਾਪ ਦਾ ਮੈਂ ਕੱਟ ਦੂੰਗੀ, ਜਿਹੜਾ ਐਕਸਟਰਾ ਬਚੂ ਅਲੱਗ ਕਰ ਦੂੰਗੀ। ਪਰ ਅੱਜ ਮੈਨੂੰ ਥੋੜ੍ਹੀ ਜਲਦੀ ਸੀਗੀ, ਇਸ ਕਰਕੇ ਮੈਂ ਕਿਹਾ ਇੱਕ ਵਾਰ ਤਾਂ ਮੈਂ ਹੁਣ ਇਹਨੂੰ ਐਂ ਵਿਛਾ ਦਾਂ ਡਬਲ ਕਰਕੇ। ਪਤਾ ਨਹੀਂ ਹੁਣ ਬਿਨਾਂ ਇਹ ਤੋਂ ਟੇਬਲ ਰਨਰ ਤੋਂ ਮੈਂ ਵਿਛਾਏ ਨਾ ਉੱਪਰਲੀ ਸ਼ੀਟ, ਪਤਾ ਮੈਨੂੰ ਸੋਹਣੀ ਲੱਗੀ, ਮੈਂ ਕਿਹਾ ਨਹੀਂ ਟੇਬਲ ਰਨਰ ਨਾਲ ਸੋਹਣੀ ਲੱਗੂਗੀ। ਟੇਬਲ ਰਨਰ ਮੈਂ ਹੋਰ ਵੀ ਔਨਲਾਈਨ ਮੰਗਵਾਉਂਗੀ, ਅੱਛੇ ਲੱਗਦੇ, ਸੋਹਣੇ ਲੱਗਦੇ, ਪਰ ਮਾਨਸਾ ਸ਼ਹਿਰ 'ਚ ਮੈਂ ਹੈਂਡਲੂਮ ਵਾਲੇ ਦੇ ਪੁੱਛੇ, ਕਈਆਂ ਦੇ ਮਿਲਦੇ ਨਹੀਂ ਹੈਗੇ ਇੱਥੇ, ਕਹਿੰਦੇ ਨਹੀਂ ਇੱਥੇ, ਕਹਿੰਦੇ ਕੋਈ ਲੈਂਦਾ ਨਹੀਂ, ਸੇਲ ਨਹੀਂ ਹੈਗੀ, ਅਸੀਂ ਲੈ ਕੇ ਨਹੀਂ ਆਉਂਦੇ ਹੈਗੇ ਰਨਰ। ਔਨਲਾਈਨ ਦੇਖੂ, ਮੈਂ ਔਨਲਾਈਨ ਮੰਗਵਾਉਂਗੀ ਟੇਬਲ ਰਨਰ, ਬੜੇ ਸੋਹਣੇ ਸੋਹਣੇ ਆਉਂਦੇ ਨੇ। ਅਤੇ ਹੁਣ ਉੱਪਰੋਂ ਡਾਈਨਿੰਗ ਟੇਬਲ 'ਤੇ ਕਰ ਦਿੰਦੇ ਸਫਾਈ, ਟੇਬਲ ਸਾਫ਼ ਕਰਤਾ, ਉੱਪਰ ਸ਼ੀਟ ਵਿਛਾ ਕੇ ਮੈਂ ਕਿਹਾ ਚਲੋ ਇਹ 'ਤੇ ਵੀ ਕੱਪੜਾ ਮਾਰ ਦਾਂ, ਹੁਣ ਮਿੱਟੀ ਪਈ ਹੋਈ ਸੀ। ਸਾਰੇ ਚੇਅਰਸ ਵੀ ਪਹਿਲਾਂ ਮੈਂ ਝਾੜੀਆਂ, ਟੇਬਲ ਦਾ ਜਿਹੜਾ ਨੀਚੋਂ ਸਕੰਜਾ ਆ ਉਹ ਵੀ ਮੈਂ ਅੱਛੀ ਤਰ੍ਹਾਂ ਨੀਚੋਂ ਸਾਫ਼ ਕਰਿਆ ਨਾ, ਬਹੁਤ ਸਫਾਈ ਅੱਜ ਡੀਪ ਕਲੀਨਿੰਗ ਹੀ ਲਾ ਲਓ ਵੀ ਡਾਈਨਿੰਗ ਟੇਬਲ 'ਤੇ ਡੀਪ ਕਲੀਨਿੰਗ ਹੀ ਹੋ ਗਈ। ਚੇਅਰਸ ਮੈਂ ਝਾੜ ਚੁੱਕੀ ਸੀਗੀ, ਬਸ ਹੁਣ ਟੇਬਲ 'ਤੇ ਰਹਿ ਗਈ ਸੀ। ਉੱਪਰੋਂ ਜਿਵੇਂ ਜਿਵੇਂ ਇਹਦੀ ਮੈਂ ਸ਼ੀਟਸ ਵਗੈਰਾ ਵਿਛਾਈ ਜਾ ਰਹੀ ਸੀ, ਉਵੇਂ ਸਫਾਈ ਕਰੀ ਜਾ ਰਹੀ ਸਟੈਪ ਬਾਏ ਸਟੈਪ। ਹੁਣ ਡਾਈਨਿੰਗ ਟੇਬਲ ਠੀਕ ਲੱਗਦਾ ਪਿਆ, ਪਹਿਲਾਂ ਇਹ ਲੱਗਦਾ ਸੀ ਬਹੁਤ ਵੱਡਾ ਲੱਗਦਾ, ਕਿਉਂਕਿ ਜੇ ਆਪਣਾ ਰੂਮ ਵੱਡਾ ਹੋਵੇ ਨਾ ਫਿਰ ਵੱਡਾ ਵੀ ਚੱਲ ਜਾਂਦਾ, ਪਰ ਜੇ ਆਪਣੇ ਕੋਲ ਜਗ੍ਹਾ ਹੀ ਘੱਟ ਆ ਫਿਰ ਡਾਈਨਿੰਗ ਟੇਬਲ ਵੀ ਛੋਟਾ ਹੀ ਚਾਹੀਦਾ ਹੁੰਦਾ। ਜਿੰਨੇ ਆਪਣੀ ਜਗ੍ਹਾ ਦੇ ਅਕੋਰਡਿੰਗ ਚੀਜ਼ ਹੋਵੇ ਨਾ ਉਹ ਵਧੀਆ ਲੱਗਦੀ ਹੈ ਪਈ। ਅਤੇ ਬਾਕੀ ਇੰਨੀ ਜ਼ਿਆਦਾ ਸਾਨੂੰ ਐਂ ਹੁੰਦਾ ਨਹੀਂ ਵੀ 8 ਸੀਟਰ ਤਾਂ ਅਸੀਂ 8 ਸੀਟਸ ਹੀ ਲਗਾਉਣੀਆਂ ਨੇ। ਇੱਥੇ ਸਿਰਫ 5 ਕੁਰਸੀਆਂ ਹੀ ਪਈਆਂ ਹੁੰਦੀਆਂ ਡਾਈਨਿੰਗ ਟੇਬਲ 'ਤੇ, ਬਾਕੀ 3 ਇਹਦੀਆਂ ਚੇਅਰਸ ਜਿਹੜੀਆਂ ਨੇ ਨਾ, 3 ਕੁਰਸੀਆਂ ਡਰਾਇੰਗ ਰੂਮ 'ਚ ਅਸੀਂ ਰੱਖੀਆਂ ਹੋਈਆਂ ਨੇ। ਫਿਰ ਇੱਦਾਂ ਇੱਥੇ ਸਫਾਈ ਵੀ ਰਹਿੰਦੀ ਆ ਨਾ ਕੁਰਸੀਆਂ ਦੇ ਨੀਚੋਂ, ਫਿਰ ਝਾੜੂ ਪੋਚਾ ਵੀ ਕਰਨਾ ਔਖਾ ਹੋ ਜਾਂਦਾ। ਅਤੇ ਕਾਫੀ ਜ਼ਿਆਦਾ ਹੁਣ ਖੁੱਲ੍ਹਾ ਖੁੱਲ੍ਹਾ ਲੱਗ ਰਿਹਾ ਸੀ ਡਾਈਨਿੰਗ ਹਾਲ ਵੀ। ਦੇਖੋ ਇੰਨੀ ਕੁ ਮੈਂ ਅਸੀਂ ਚੇਂਜ ਕਰਾਈ ਆ ਵਾਲੇ ਕੋਰਨਰਸ ਇੱਦਾਂ ਇਹ ਸਕੁਏਅਰ ਕਰਵਾ ਲਏ, ਕੋਰਨਰਸ ਹਲਕੇ ਹਲਕੇ ਰਾਊਂਡ ਰੱਖ ਲਏ। ਪਹਿਲਾਂ ਇੱਥੋਂ ਬਾਹਰੋਂ ਸ਼ੇਪ ਇਹਦੀ ਡੀ ਸ਼ੇਪ ਸੀਗੀ, ਸਾਈਡਸ ਤੋਂ ਅਸੀਂ ਇਹਦੀ ਕਟਿੰਗ ਕਰਵਾਤੀ। ਅਤੇ ਡਾਈਨਿੰਗ ਟੇਬਲ ਹੋ ਗਿਆ ਸਾਫ਼ ਸਾਫ਼ ਲੱਗ ਰਿਹਾ ਸੀ ਬਹੁਤ, ਸਫਾਈ ਵੀ ਹੋ ਗਈ ਬਹਾਨੇ ਨਾਲ, ਬਹਾਨੇ ਨਾਲ ਸਾਫ਼ ਵੀ ਹੋ ਗਿਆ। ਚੇਅਰਸ ਵੀ ਅੱਛੀ ਤਰ੍ਹਾਂ ਮੈਂ ਝਾੜਤੀ ਹਾਂ ਔਰ ਇੱਧਰ ਵੀ ਦੇਖੋ ਸਕੁਏਅਰ ਹੋ ਗਿਆ ਬਿਲਕੁਲ ਇਹ। ਪਹਿਲਾਂ ਉਹਦੇ ਕਰਕੇ ਸਾਨੂੰ ਐਂ ਲੱਗਦਾ ਸੀ ਵੀ ਐਕਸਟਰਾ ਇਹ ਡੀ ਜੀ ਬਾਹਰ ਬਣੀ ਹੋਈ ਹੈ, ਬਹੁਤ ਜਗ੍ਹਾ ਰੋਕਦੀ ਹੈ, ਇਹਦਾ ਕੋਈ ਫਾਇਦਾ ਨਹੀਂ ਗਾ। ਬਾਕੀ ਚਲੋ ਅਸੀਂ ਆਪਦਾ ਏਰੀਆ ਦੇਖਿਆ, ਬਾਕੀ ਖੁੱਲ੍ਹੀ ਜਗ੍ਹਾ 'ਤੇ ਟੇਬਲ ਪਿਆ ਹੋਵੇ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ, ਜਗ੍ਹਾ 'ਚ ਘੱਟ ਸੀ ਉਸ ਕਰਕੇ ਸਾਨੂੰ ਕਟਵਾਉਣਾ।
ਟਾਈਮ ਹੋ ਗਿਆ 11 ਵਜੇ ਦਾ, ਹੁਣ ਨਹਾ ਕੇ ਆਈ ਹਾਂ ਮੈਂ। ਅੱਜ ਨਾ ਡਾਈਨਿੰਗ ਹਾਲ ਦੀ ਡਸਟਿੰਗ ਕਰਨੀ ਜ਼ਰੂਰੀ ਹੋ, ਕਿਉਂਕਿ ਅਸੀਂ ਉਹਦਾ ਸ਼ੀਸ਼ਾ ਚੇਂਜ ਕਰਵਾਇਆ, ਫਿਰ ਮਿਸਤਰੀ ਨੂੰ ਬੁਲਾਇਆ, ਅੱਜ ਉਹ ਸਵੇਰੇ ਆਇਆ, ਉਹਦਾ ਥੋੜ੍ਹਾ ਜਿਹਾ ਫਰੇਮ 'ਚ ਵੀ ਸਾਨੂੰ ਫਿਰ ਥੋੜ੍ਹੀ ਚੇਂਜ ਕਰਨੀ ਪਈ, ਸ਼ੀਸ਼ੇ ਕਰਕੇ ਬਹੁਤ ਥੋੜ੍ਹੀ ਚੇਂਜ ਕਰਨੀ ਪਈ, ਪਰ ਸੈਟਿੰਗ ਬਣ ਗਈ। ਉਸ ਕਰਕੇ ਫਿਰ ਡਾਈਨਿੰਗ ਹਾਲ 'ਚ ਬਹੁਤ ਖਲਾਰਾ ਪੈ ਰਿਹਾ ਸੀ, ਡਸਟਿੰਗ ਕਰਨੀ ਜ਼ਰੂਰੀ ਸੀ, ਜਿਹਦੇ ਕਰਕੇ ਮੇਰੀ ਲੌਬੀ ਵਾਲੀ ਡਸਟਿੰਗ ਰਹਿ ਗਈ। ਲੌਬੀ ਬਹੁਤ ਗੰਦੀ ਹੋਈ ਪਈ ਆ, ਬਹੁਤ ਮਿੱਟੀ ਚੜ੍ਹੀ ਪਈ ਆ, ਅਤੇ ਫਿਰ ਮੈਥੋਂ ਲੌਬੀ ਇਸ ਕਰਕੇ ਹੋ ਨਹੀਂ ਪਾਈ। ਫਿਰ ਡਾਈਨਿੰਗ ਹਾਲ ਦੀ ਸੈਟਿੰਗ ਕਰਨੀ ਜ਼ਰੂਰੀ ਸੀ, ਫਿਰ ਹੈਲਪਰ ਨੇ ਸਵੇਰੇ ਝਾੜੂ ਪੋਚਾ ਕਰਦੀ ਹੋ ਜਾਂਦੀ, ਉਹ ਚੇਅਰਸ ਵਗੈਰਾ ਲੱਗ ਜਾਂਦੀ, ਸਾਰਾ ਸੈਟਅਪ ਹੋ ਜਾਂਦਾ। ਉਹ ਕੀਤਾ, 11 ਵੱਜ ਗਏ। ਫਿਰ ਹੁਣ ਜਾਣਾ ਨਹੀਂ, ਮੈਂ ਕਰ ਵੀ ਦਿੰਦੀ, ਜਾਣ ਕਰਕੇ ਮੈਨੂੰ ਕਾਹਲੀ ਸੀ, ਦਵਿੰਦਰ ਨਾ ਫਿਰ ਕਾਹਲੀ ਮਚਾਉਂਦੇ ਨੇ।
ਜਲਦੀ ਕਰ, ਜਲਦੀ ਕਰ, ਤਿਆਰ ਹੋ ਜਾ। ਹੁਣ ਨਹਾ ਕੇ ਆਈ ਹਾਂ, ਮੈਂ ਚਲੋ ਬਾਲ ਬੂਲ ਖੋਲ੍ਹ ਕੇ ਸੁਕਾ ਲਾਂ, ਏਸੀ ਲਗਾਇਆ। ਫਿਰ ਮੈਂ ਥੋੜ੍ਹਾ ਜਿਹਾ ਨਾਲੇ ਰੈਸਟ ਕਰਦੀ ਹਾਂ 10 ਕੁ ਮਿੰਟ। ਜਦ ਦਵਿੰਦਰ ਮੈਂ ਦੇਖ ਰਿਹਾ ਨਾ ਕੈਮਰੇ 'ਚ ਆਉਂਦੇ, ਫਟਾਫਟ ਮੈਂ ਫੋਨ ਛੱਡ ਦੇਣਾ, ਮੈਂ ਵੀਡੀਓ ਐਡਿਟ ਕਰਦਾ ਜਿਹੜੀ ਅੱਜ ਸ਼ਾਮ ਨੂੰ ਤੁਹਾਨੂੰ ਦੇਣੀ ਹੈ, ਕੱਲ੍ਹ ਦੀ ਬਣੀ ਪਈ ਹੈ। ਫਿਰ ਮੈਨੂੰ ਐਂ ਹੁੰਦਾ ਜਿਹੜੀ ਵੀਡੀਓ ਮੇਰੇ ਕੋਲ ਬਣੀ ਪਈ ਹੈ ਉਹ ਤਾਂ ਮੈਂ ਫਟਾਫਟ ਐਡੀਟਿੰਗ ਕਰਕੇ ਤੁਹਾਨੂੰ ਦੇ ਹੀ ਦੇਵਾਂ, ਚਾਹੇ ਮੈਂ ਕਿਤੇ ਜਾਣਾ ਹੋਵੇ, ਪਰ ਸਵੇਰੇ ਵੀਡੀਓ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਐਡਿਟ ਕਰਦਾ ਹੈ ਨਾ, ਉਹ ਐਡਿਟ ਕਰਦੀ ਹਾਂ ਬਹਿ ਕੇ, ਅੱਧੀ ਕੁ ਕਰੀ ਪਈ, ਅੱਧੀ ਕੁ ਕਰਨ ਵਾਲੀ ਉਹ ਕਰਦੀ ਹਾਂ, ਤਾਂ ਕਿ ਸ਼ਾਮ ਨੂੰ ਤੁਹਾਨੂੰ <coughs> ਵੀਡੀਓ ਦੇ ਪਾਵਾਂ। ਅੱਧਾ ਕੰਮ ਘਰ 'ਚ ਬੈਠੀ ਬੈਠੀ ਵੀ ਕਰ ਦੂੰਗੀ, ਬਸ ਵੀਡੀਓ ਐਡਿਟ ਆ, ਥੋੜ੍ਹਾ ਵਾਈਫਾਈ ਦਾ ਕੰਮ ਹੁੰਦਾ, ਜ਼ਿਆਦਾ ਨੈਟ ਚਾਹੀਦਾ ਹੁੰਦਾ ਉਹਦੇ ਵਾਸਤੇ, ਉਹ ਹੁਣ ਕਰ ਦਿੰਦੀ ਹਾਂ। ਥੋੜ੍ਹਾ ਜਿਹਾ ਆਪਾਂ ਰੈਸਟ ਕਰ ਲੈਣਾ, ਬਾਲ ਸੁਕਾ ਲਈਏ। ਪਸੀਨਾ ਇੰਨਾ ਆਉਂਦਾ ਬਾਲਾਂ ਵਿੱਚ, ਇੰਨਾ ਪਸੀਨਾ ਆਉਂਦਾ ਨਾ ਗਰਮੀ 'ਚ, ਉਹ ਕੰਮ ਕਰਦਾ ਬੰਦਾ ਨਾ ਤਾਂ ਬਾਲ ਖੋਲ੍ਹ ਸਕੇ, ਬੰਨੀ ਰੱਖਣੇ ਪੈਂਦੇ ਨੇ। ਹੁਣ ਥੋੜ੍ਹਾ ਜਿਹਾ ਹਵਾ ਲੈਂਦੇ ਹਾਂ, ਨਾਲੇ ਪਾਣੀ ਦਾ ਗਲਾਸ ਪੀਂਦੇ ਹਾਂ, ਨਾਲੇ ਵੀਡੀਓ ਐਡਿਟ ਕਰਦੇ ਹਾਂ।
ਤੇ ਹੁਣ ਸ਼ਾਮ ਨੂੰ ਨਾ ਮਖਾਣੇ ਮੈਂ ਕਰ ਰਹੀ ਸੀ ਰੋਸਟ। ਮੈਂ ਕਿਹਾ ਚਲੋ ਇਹਦੇ ਵਿੱਚ ਹੀ ਏਅਰ ਫਰਾਇਰ 'ਚ ਰੋਸਟ ਕਰ ਲੈਂਦੀ ਹਾਂ, ਫਿਰ ਗੈਸ 'ਤੇ ਮੈਨੂੰ ਕੋਲੇ ਖੜ੍ਹਨਾ ਪਊ, ਕੜਛੀ ਮਾਰਨੀ ਪਊਗੀ, ਇਸ ਕਰਕੇ ਇਹਦੇ ਵਿੱਚ ਚਲੋ ਆਪਾਂ ਨੂੰ ਕੋਲੇ ਖੜ੍ਹਨ ਦੀ ਲੋੜ ਨਹੀਂ, ਇੱਕ ਵਾਰ ਟਾਈਮਿੰਗ ਲਗਾ ਦਿਓ ਅਤੇ ਬਹੁਤ ਵਧੀਆ ਇਹਦੇ ਵਿੱਚ ਰੋਸਟ ਹੋ ਜਾਂਦੇ ਨੇ। ਔਰ ਇਹਦੇ ਵਿੱਚ ਕਲਰ ਵੀ ਚੇਂਜ ਨਹੀਂ ਹੁੰਦਾ, ਇਹ ਨਹੀਂ ਹੁੰਦਾ ਵੀ ਕਿਤੇ ਬਲੈਕ ਹੋ ਗਏ, ਕਿਤੇ ਬਰਾਊਨ ਹੋ ਗਏ, ਨਹੀਂ, ਗੈਸ 'ਤੇ ਐਂ ਹੁੰਦਾ ਕਿਤੇ ਜ਼ਿਆਦਾ ਥੱਲੇ ਲੱਗ ਗਿਆ, ਕੋਈ ਕਾਲਾ ਹੋ ਗਿਆ, ਕੋਈ ਬਰਾਊਨ ਹੋ ਗਿਆ, ਇਹਦੇ ਵਿੱਚ ਕਲਰ ਆਪਣਾ ਇਕੁਅਲ 'ਚ ਆ ਜਾਂਦਾ। ਅਤੇ ਨਾਲ ਨਾਲ ਮੈਂ ਇੱਧਰ ਸਬਜ਼ੀ ਕੱਟਣ ਲੱਗ ਗਈ ਅਤੇ ਸ਼ਾਮ ਨੂੰ ਕੱਦੂ ਦੀ ਇੱਕੋ ਹੀ ਕੱਦੂ ਕੱਟੂੰਗੀ, ਇੱਕ ਕੱਦੂ ਬਣਾਊ। ਕੁਛ ਸਬਜ਼ੀ ਪਈ ਸੀ ਸਵੇਰ ਵਾਲੀ ਅਤੇ ਕੁਛ ਮੈਂ ਕਿਹਾ ਚੱਲ ਇੱਕ ਕੱਦੂ ਬਣਾ ਲੈਂਦੇ, ਨਾਲੇ ਮੈਂ ਖਾ ਲੂੰਗੀ। ਕੱਦੂ ਕੱਟ ਰਹੀ ਸੀ, ਉੱਧਰ ਮਖਾਣੇ ਰੋਸਟ ਕਰਨੇ ਰੱਖਤੇ। ਫਿਰ ਮਖਾਣੇ ਮੈਨੂੰ ਐਂ ਹੁੰਦਾ ਮੈਂ ਨਾ ਵੀ ਡੱਬੇ 'ਚ ਹਮੇਸ਼ਾ ਰੋਸਟ ਕਰੇ ਪਏ ਹੋਣ, ਕਈ ਵਾਰ ਸ਼ਾਮ ਨੂੰ ਹਲਕੀ ਜਿਹੀ ਭੁੱਖ ਲੱਗੇ, ਮੁੱਠੀ ਕੁ ਮੈਂ ਖਾ ਵੀ ਲੈਂਦੀ, ਜਾਂ ਮੈਂਗੋ ਸਮੂਦੀ ਜਾਂ ਬਨਾਨਾ ਸਮੂਦੀ ਬਣਾਉਣੀ ਹੋਵੇ ਤਾਂ ਉਹਦੇ ਵਿੱਚ ਵੀ ਮਖਾਣੇ ਪੈ ਕੇ ਹੈਲਦੀ ਸਮੂਦੀ ਬਣ ਕੇ ਤਿਆਰ ਹੋ ਜਾਂਦੀ ਆ। ਕੱਦੂ ਛਿੱਲ ਲਿਆ, ਛਿੱਲ ਕੇ ਵਾਸ਼ ਕਰਕੇ ਫਿਰ ਕੱਟ ਲੂੰਗੀ। ਕੱਦੂ ਨਾ ਤਾਂ ਕੱਟਣ 'ਤੇ ਟਾਈਮ ਲੱਗਦਾ, ਥੋੜ੍ਹੇ ਜਿਹੇ ਜਲਦੀ ਵਿੱਚ ਵੱਡੇ ਪੀਸ ਵੀ ਕੱਟੇ ਜਾਣਗੇ, ਉਹ ਵੀ ਸਬਜ਼ੀ ਬਣ ਜਾਂਦੀ ਹੈ ਅਤੇ ਖਾਣ 'ਚ ਵੀ ਅੱਛੀ ਲੱਗਦੀ ਹੈ, ਬਣਾਉਣ 'ਤੇ ਵੀ ਕੋਈ ਟਾਈਮ ਨਹੀਂ ਲੱਗਦਾ ਹੈਗਾ। ਅੱਜ ਮੈਂ ਆਪਣੇ ਲਈ ਓਇਲ ਫਰੀ ਹੀ ਸਬਜ਼ੀ ਬਣਾ ਰਹੀ, ਕਿਉਂਕਿ ਵੀ ਇੱਕ ਦਿਨ ਨਾ ਬਾਹਰ ਅੱਜ ਸਾਡੇ ਤੋਂ ਖਾਧਾ ਗਿਆ ਕੁਛ ਨਾ ਕੁਛ, ਇਸ ਕਰਕੇ ਫਿਰ ਉਸ ਤਰ੍ਹਾਂ ਨਾ ਮੈਂ ਜੇ ਕੁਛ ਬਾਹਰ ਅੰਦਰ ਖਾਧਾ ਜਾਵੇ, ਫਿਰ ਘਰੇ ਆ ਕੇ ਇੱਕ ਦਿਨ ਆਪਾਂ ਥੋੜ੍ਹਾ ਜਿਹਾ ਆਪਣੇ ਆਪ ਆਪਣੀ ਡਾਈਟ ਮੈਨੇਜ ਕਰ ਸਕਦੇ ਹਾਂ ਨਾ। ਅੱਜ ਮੈਂ ਓਇਲ ਫਰੀ ਮੈਂ ਕਿਹਾ ਸਬਜ਼ੀ ਬਣਾਉਂਗੀ ਅਤੇ ਓਇਲ ਫਰੀ ਹੀ ਮੈਂ ਸ਼ਾਮ ਨੂੰ ਖਾਊਂਗੀ, ਕਿਉਂਕਿ ਕੱਦੂ ਹਲਕਾ ਵੀ ਹੁੰਦਾ ਅਤੇ ਓਇਲ ਫਰੀ ਵੈਸੇ ਵੀ ਹੈਲਦੀ ਹੁੰਦੀ ਹੈ। ਅਤੇ ਪਿਆਜ਼ ਮੈਂ ਇਹਦੇ ਵਿੱਚ ਹੀ ਕੱਟ ਲੈਂਦੀ ਇੱਕ ਪਿਆਜ਼ ਬਰੀਕ, ਤੜਕਾ ਨਹੀਂ ਲਗਾਉਂਗੀ, ਵਿੱਚ ਹੀ ਮੈਂ ਪਿਆਜ਼ ਪਾ ਦੂੰ ਕੱਟ ਕੇ। ਇਸ ਤਰ੍ਹਾਂ ਹੀ ਮੈਂ ਕੱਦੂ ਤੋਰੀਆਂ ਬਣ ਜਾਂਦੇ ਨੇ ਓਇਲ ਫਰੀ, ਖਾਣ 'ਚ ਵੀ ਟੇਸਟੀ ਲੱਗਦੀਆਂ ਨੇ। ਦੁੱਧ ਵੀ ਨਹੀਂ ਅੱਜ ਮੈਂ ਪਾਉਂਦੀ, ਬਿਨਾਂ ਦੁੱਧ ਤੋਂ ਹੀ ਖਾਊਂਗੀ। ਅੱਜ ਤਾਂ ਪੂਰੀ ਮੈਂ ਡਾਈਟ ਕਰਨੀ, ਕਿਉਂਕਿ ਕਈ ਵਾਰ ਜਦੋਂ ਬਾਹਰ ਖਾ ਲੈਂਦੇ ਨਾ, ਫਿਰ ਐਂ ਹੁੰਦਾ ਵੀ ਅੱਜ ਆਪਾਂ ਬਾਹਰ ਖਾ ਲਿਆ ਅਤੇ ਹੁਣ ਘਰੇ ਆ ਕੇ ਹਲਕਾ ਖਾਈਏ, ਵੀ ਇੱਕ ਹੈਲਦੀ ਡਾਈਟ ਲੈ ਲਈਏ ਤਾਂ ਕਿ ਵੇਟ ਨਾ ਵਧੇ। ਮਖਾਣੇ ਰੋਸਟ ਹੋ ਚੁੱਕੇ ਨੇ, ਇਹਨੂੰ ਕੱਢ ਦੇਣੇ ਬਾਉਲ ਵਿੱਚ, ਠੰਡੇ ਹੋ ਜਾਣਗੇ। ਠੰਡੇ ਹੋ ਗਏ ਥੋੜ੍ਹੇ ਜਿਹੇ, ਫਿਰ ਮੈਂ ਇਹਨੂੰ ਕੰਟੇਨਰ 'ਚ ਪਾ ਕੇ ਰੱਖ ਦੂੰਗੀ। ਇਸ ਤਰ੍ਹਾਂ ਸਾਈਡ ਬਾਏ ਸਾਈਡ ਮੈਂ ਦੋ ਕੰਮ ਕਰ ਲਏ, ਨਾਲੇ ਮਖਾਣੇ ਰੋਸਟ ਹੋ ਗਏ, ਨਾਲੇ ਮੈਂ ਕੱਦੂ ਕੱਟ ਲਿਆ ਖੜ੍ਹੀ ਖੜ੍ਹੀ ਨੇ। ਅਤੇ ਹੁਣ ਗੈਸ 'ਤੇ ਇੱਧਰ ਕੜਾਹੀ 'ਚ ਮੈਂ ਰੱਖ ਰਹੀ ਹਾਂ ਓਟਸ। ਓਟਸ ਵੀ ਉਹ ਕਰਦੀ ਹਾਂ, ਡਰਾਈ ਰੋਸਟ ਕਰਦੀ ਹਾਂ, ਫਿਰ ਇਹਨਾਂ ਨੂੰ ਵੀ ਠੰਡੇ ਕਰਕੇ ਕੰਟੇਨਰ 'ਚ ਪਾ ਕੇ ਰੱਖੂੰਗੀ। ਓਟਸ ਵੀ ਮੇਰੇ ਰੋਸਟ ਕਰੇ ਹੋਏ ਖਤਮ ਹੋਏ ਹੋਏ ਸੀਗੇ। ਓਟਸ ਨਾ ਮੈਂ ਵੀਡੀਓ 'ਚ YouTube ਤੋਂ ਮੈਂ ਦੇਖਿਆ ਸੀਗਾ ਵੀ ਕਹਿੰਦੇ ਆਪਾਂ ਨੂੰ ਇੱਦਾਂ ਡਾਇਰੈਕਟ ਨਹੀਂ ਖਾਣਾ ਚਾਹੀਦਾ, ਜਾਂ ਤਾਂ ਇਹਨਾਂ ਨੂੰ ਤੁਸੀਂ ਪਾਣੀ 'ਚ ਭਿਉਂ ਪਹਿਲਾਂ 15-20 ਮਿੰਟ ਲਈ, ਅੱਧੇ ਘੰਟੇ ਲਈ ਪਾਣੀ 'ਚ ਭਿਉਂ ਦਿਓ, ਪਾਣੀ ਕੱਢ ਦਿਓ, ਫਿਰ ਇਹਨਾਂ ਦੀ ਗਰਮੈਸ਼ ਨਿਕਲ ਜਾਂਦੀ, ਤਾਸੀਰ ਠੰਡੀ ਹੋ ਜਾਂਦੀ ਹੈ। ਜਾਂ ਫਿਰ ਤੁਸੀਂ ਇਹਨਾਂ ਨੂੰ ਡਰਾਈ ਰੋਸਟ ਕਰਕੇ ਰੱਖੋ।
ਵੀ ਡਾਇਰੈਕਟ ਇੱਦਾਂ ਓਟਸ ਨਹੀਂ ਖਾਣੇ ਚਾਹੀਦੇ, ਰੋ ਕੱਚੇ ਓਟਸ ਨਹੀਂ ਖਾਣੇ ਚਾਹੀਦੇ। ਫਿਰ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਰੋਸਟ ਕਰਨ ਲੱਗ ਗਈ ਸੀ। ਰੋਸਟ ਕਰਕੇ ਰੱਖ ਲੈਂਦੇ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ ਬਣਾ ਲਓ। ਜਦੋਂ ਡੱਬਾ ਖਤਮ ਹੋ ਜਾਂਦਾ, ਉਦੋਂ ਬਾਅਦ ਫਿਰ ਇੱਕ ਡੱਬਾ ਰੋਸਟ ਕਰਕੇ ਭਰ ਲੈਂਦੀ ਹਾਂ। ਅਤੇ ਸਾਈਡ 'ਤੇ ਕੁੱਕਰ ਵਿੱਚ ਮੈਂ ਪਾਤਾ ਕੱਦੂ, ਵਿੱਚ ਹੀ ਪਿਆਜ਼ ਪਾਤਾ ਕੱਟਿਆ ਹੋਇਆ, ਵਿੱਚ ਹੀ ਨੂਣ ਮਿਰਚ ਹਲਦੀ ਪਾਤਾ ਅਤੇ ਇਹਦੇ ਵਿੱਚ ਪਾ ਦੂੰਗੀ ਥੋੜ੍ਹਾ ਜਿਹਾ ਪਾਣੀ ਤਾਂ ਕਿ ਸਬਜ਼ੀ ਥੱਲੇ ਨਾ ਲੱਗੇ। ਬਾਕੀ ਕੱਦੂ ਚੋਂ ਨਿਕਲਿਆ ਹੋਊਗਾ ਜਿਵੇਂ ਜਿਵੇਂ ਹੈ ਨਾ ਸਬਜ਼ੀ ਬਣੂਗੀ। ਥੋੜ੍ਹਾ ਜਿਹਾ ਪਾਣੀ ਪਾਤਾ, ਇੱਕ ਵਾਰ ਮੈਂ ਕੜਛੀ ਮਾਰ ਦੂੰਗੀ ਅਤੇ ਇਹਨੂੰ ਕੁੱਕਰ ਨੂੰ ਕਰ ਦਾਂਗੇ ਬੰਦ। ਬਸ ਜਦੋਂ ਇੱਕ ਵਿਸਲ ਆ ਗਈ ਤਾਂ ਨਾਲ ਦੀ ਨਾਲ ਬੰਦ ਕਰ ਦੂੰ। ਇੱਕ ਵਿਸਲ ਵਿੱਚ ਕੱਦੂ ਗਲ ਜਾਂਦਾ। ਨਾਲ ਨਾਲ ਇੱਧਰ ਓਟਸ ਰੋਸਟ ਹੋ ਰਹੇ ਨੇਗੇ। ਇੱਦਾਂ ਸਾਈਡ ਬਾਏ ਸਾਈਡ ਕਈ ਕੰਮ ਇਕੱਠੇ ਹੋ ਜਾਂਦੇ ਨੇ।
ਟਾਈਮ ਹੋ ਰਿਹਾ 6:30 ਦਾ, ਮੈਂ ਹੁਣ ਜਾਂਦੀ ਵਾਕ ਕਰਨ। ਮੈਂ ਕਿਹਾ ਤੁਹਾਨੂੰ ਪਹਿਲਾਂ ਮੈਂ ਉਹਦੇ ਪੋਟਸ ਦਿਖਾ ਜਿਹੜੇ ਮੈਂ ਲੈ ਕੇ ਆਈ ਸੀ। ਆਹ ਵਾਲੇ ਚਾਰ ਪੋਟਸ ਲੈ ਕੇ ਆਈ ਹਾਂ ਮੈਂ। ਆਹ ਵਾਲੇ ਛੋਟੇ ਨੇ, ਬਹੁਤ ਛੋਟੇ ਛੋਟੇ ਨੇ। ਇਹਦੇ ਵਿੱਚ ਮੈਂ ਆਰਟੀਫਿਸ਼ੀਅਲ ਪਲਾਂਟਸ ਹੀ ਲਗਾਉਣੇ, ਰੀਅਲ ਪਲਾਂਟਸ ਨਹੀਂ ਲਗਾਉਂਗੀ ਨਾ, ਰੀਅਲ ਇੰਨੇ ਛੋਟੇ ਵਿੱਚ ਚੱਲਣ। ਪਰ ਇਹ ਮੈਨੂੰ ਬਹੁਤ ਰੀਜ਼ਨੇਬਲ ਪ੍ਰਾਈਸ 'ਤੇ ਮਿਲ ਕੇ ਜਸਟ 20 ਰੁਪੀਸ ਦਾ ਇੱਕ ਮਿਲਿਆ। ਛਾਂਟ ਕੇ ਜੇ ਲਏ ਨੇ ਮੈਂ, ਨਹੀਂ ਤਾਂ ਜ਼ਿਆਦਾ ਤਾਂ ਬ੍ਰੇਕੇਜ ਜ਼ਿਆਦਾ ਸੀ, ਟੁੱਟੇ ਜ਼ਿਆਦਾ ਪਏ ਸੀਗੇ। ਛਾਂਟ ਕੇ ਲਏ ਨਾ, ਤਿੰਨ ਪੀਸ ਲਏ ਨੇ ਮੈਂ, 20 ਰੁਪੀਸ ਦਾ ਇੱਕ ਹੈ। ਇਹਦੇ ਵਿੱਚ ਆਰਟੀਫਿਸ਼ੀਅਲ ਪਲਾਂਟਸ ਲਗਾਵਾਂਗੀ, ਅੰਦਰ ਕਿਤੇ ਮਰਜ਼ੀ ਫੋਰ ਡੈਕੋਰੇਸ਼ਨ ਆਪਾਂ ਰੱਖ ਸਕਦੇ ਹਾਂਗੇ। ਔਰ ਇਕੱਲੇ ਪਲਾਂਟਸ ਨਹੀਂ ਆਪਾਂ ਇਹਦੇ ਵਿੱਚ ਲਗਾ ਸਕਦੇ, ਬਹੁਤ ਹੋਰ ਪਰਪਸ ਲਈ ਯੂਜ਼ ਕਰ ਸਕਦੇ, ਜਿਵੇਂ ਆਪਣੇ ਡਰੈਸਿੰਗ ਰੂਮ 'ਚ ਆਪਾਂ ਰੱਖ ਲਓ, ਇਹਦੇ ਵਿੱਚ ਆਪਣੀ ਜੁਐਲਰੀ, ਕੋਈ ਰਬੜ ਬੈਂਡਸ, ਪਿੰਸ ਰੱਖਣੀ, ਉਵੇਂ ਵੀ ਰੱਖ ਸਕਦੇ ਹਾਂ। ਨੀਚੇ ਹੋਏ ਹੋਲ ਆ, ਇਹਦੇ ਵਿੱਚ ਤੁਸੀਂ ਕੋਈ ਵੀ ਛੋਟਾ ਜਿਹਾ ਪੀਸ, ਇੰਨਾ ਕੁ ਪੀਸ ਇਹਦੇ ਸਾਈਜ਼ ਦਾ ਗੱਤੇ ਦਾ ਕੱਟ ਕੇ ਨੀਚੇ ਬੇਸ 'ਤੇ ਲਗਾ ਦਿਓ, ਹੋਲ ਬੰਦ ਹੋ ਜਾਊਗਾ। ਇੱਦਾਂ ਆਪਾਂ ਆਪਣੇ ਬੱਚਿਆਂ ਦੇ ਸਟੱਡੀ ਟੇਬਲ 'ਤੇ ਵੀ ਯੂਜ਼ ਕਰ ਸਕਦੇ ਕੋਈ ਚੀਜ਼ ਪਾਉਣ ਨੂੰ। ਕਿਚਨ 'ਚ ਵੀ ਯੂਜ਼ ਕਰਦੇ ਮੈਂ ਆਪਣੇ ਕਿਚਨ ਛੋਟੇ ਛੋਟੇ ਚੀਜ਼ਾਂ, ਸੌਸ ਦੇ ਪਾਊਚ ਹੋ ਗਏ, ਔਰਗੈਨੋ ਦੇ ਪਾਊਚ ਹੋ ਗਏ, ਜਾਂ ਉਹ ਪੈਕੇਟਸ ਬੰਦ ਕਰਨ ਵਾਲੇ ਜ਼ਿਪ ਲੌਕ ਜਿਹੇ ਹੋ ਗਏ, ਉਹ ਇੱਧਰ ਉੱਧਰ ਰੁਲਦੇ ਫਿਰਦੇ ਹੁੰਦੇ ਨੇ। ਇਹੋ ਜਿਹੇ ਆਪਾਂ ਕਿਚਨ 'ਚ ਵੀ ਰੱਖ ਸਕਦੇ ਨਿੱਕੇ ਮੋਟੇ ਚੀਜ਼ਾਂ ਪਾਉਣ ਨੂੰ। ਇਹ ਨਹੀਂ ਹੈਗਾ ਇਕੱਲੇ ਪਲਾਂਟਸ ਲਈ ਯੂਜ਼ ਕਰਨੇ ਨੇ, ਹੋਰ ਵੀ ਤਰ੍ਹਾਂ ਯੂਜ਼ ਕਰ ਸਕਦਾ, ਆਪਣੀ ਜੁਐਲਰੀ, ਰਬਰ ਬੈਂਡਸ ਵਗੈਰਾ ਪਾ ਕੇ ਵੀ ਰੱਖ ਸਕਦੇ ਇਹਨਾਂ ਵਿੱਚ। ਐਂਡ ਇੱਕ ਲਿਆ ਮੈਂ ਵੱਡਾ ਵਾਲਾ ਪੋਟ, ਇਹ 100 ਰੁਪੀਸ ਦਾ। ਇਹਦੇ ਵਿੱਚ ਵੀ ਪਲਾਂਟ ਲਗਾਉਂਗੀ। ਹਾਲੇ ਮੈਂ ਸੋਚਿਆ ਨਹੀਂ, ਮੇਰੇ ਕੋਲ ਹੈ ਨਹੀਂ ਆਰਟੀਫਿਸ਼ੀਅਲ ਪਲਾਂਟਸ, ਜਾਂ ਤਾਂ ਹੋਰ ਮੈਨੂੰ ਮੰਗਵਾਉਣੇ ਪੈਣਗੇ, ਜਾਂ ਫਿਰ ਮੈਂ ਦੇਖੂੰਗੀ ਕਿਵੇਂ ਦਿਮਾਗ ਕੰਮ ਕਰੂਗਾ, ਕਿਵੇਂ ਕਿਸ ਪਰਪਸ ਲਈ ਯੂਜ਼ ਕਰੂੰਗੀ, ਉਵੇਂ ਕਰੂੰਗੀ। ਇਹ ਤਾਂ ਆਪਾਂ ਕਿਚਨ 'ਚ ਚਮਚੇ ਕੜਛੀਆਂ ਪਾ ਕੇ ਵੀ ਰੱਖ ਸਕਦੇ ਹਾਂ ਨਾ, ਡੈਕੋਰੇਸ਼ਨ ਲਈ ਵੀ ਯੂਜ਼ ਕਰ ਸਕਦੇ ਹਾਂ। ਅਤੇ ਹੋਰ ਇਹਦੇ ਵਿੱਚ ਕੀ ਪਾ ਸਕਦੇ ਹਾਂ? ਬੱਚਿਆਂ ਦੇ ਸਟੱਡੀ ਟੇਬਲ 'ਤੇ ਬੱਚਿਆਂ ਦੇ ਪੈਨ ਪੈਨਸਲ ਜ਼ਿਆਦਾ ਨੇ, ਉਹ ਵੀ ਪਾ ਕੇ ਰੱਖ ਸਕਦੇ, ਕਿਵੇਂ ਡੂੰਘਾ ਵੀ ਹੈ। ਕਿਸੇ ਵੀ ਪਰਪਸ ਲਈ ਆਪਾਂ ਜਿਵੇਂ ਵੀ ਆਪਾਂ ਆਪਣੀ ਕ੍ਰੀਏਟੀਵਿਟੀ, ਜਿਵੇਂ ਵੀ ਦਿਮਾਗ ਕੰਮ ਕਰਦਾ, ਮੈਂ ਕਹਿੰਦੀ ਯੂਜ਼ ਕਰ ਸਕਦੇ। ਇਹ ਨਹੀਂ ਹੈਗਾ ਇਕੱਲਾ ਇਹਨੂੰ ਪਲਾਂਟਸ ਵਾਲਾ ਪੋਟ ਆ ਤੇ ਪਲਾਂਟ ਹੀ ਲੱਗੂਗਾ, ਜਿਵੇਂ ਮਰਜ਼ੀ ਇਹਨੂੰ ਯੂਜ਼ ਕਰ ਲਓ। ਕਲਰ ਵੀ ਬਹੁਤ ਸੋਹਣਾ, ਸਾਈਜ਼ ਵੀ ਬਹੁਤ ਵਧੀਆ, ਨਾ ਬਹੁਤ ਛੋਟਾ ਨਾ ਬਹੁਤ ਵੱਡਾ। ਚਲੋ ਜੀ, ਟਾਈਮ ਹੋ ਗਿਆ 6:30 ਦਾ, 6:35 ਹੋ ਗਏ, ਹੁਣ ਮੈਂ ਜਾਣੀ ਵਾਕ ਕਰਨ।
ਅਤੇ ਹੁਣ ਦੇ ਰਹੀ ਸੀ ਸ਼ਾਮ ਨੂੰ ਪਾਣੀ। ਵਾਕ ਮੈਂ ਕਰ ਹਟੀ ਸੀ, ਵਾਕ ਕਰਕੇ ਫਿਰ ਮੈਂ ਦੇ ਰਹੀ ਸੀ ਪਲਾਂਟਸ ਨੂੰ ਪਾਣੀ। ਪਲਾਂਟਸ ਨੂੰ ਪਾਣੀ ਮੈਂ ਹੁਣ ਮੈਂ ਪਤਾ ਕੀ ਕਰਦੀ ਹਾਂ, ਅੰਦਰ ਮੈਂ ਮੋਟਰ ਚਲਾ ਲੈਂਦੀ ਹਾਂ, ਅੰਦਰੋਂ ਮੋਟਰ ਔਨ ਕਰ ਆਉਂਦੀ ਹਾਂ ਅਤੇ ਬਾਹਰ ਮੈਂ ਇੱਥੇ ਕੋਲ ਹੀ ਮੋਟਰ ਦਾ ਪੁਆਇੰਟ ਆ ਪਲਾਂਟਸ ਦੇ ਕੋਲ ਹੀ, ਅਤੇ ਟੱਬ ਮੈਂ ਨੀਚੇ ਰੱਖ ਦਿੰਦਾ, ਟੱਬ ਭਰ ਜਾਂਦਾ, ਫਿਰ ਟੱਬ 'ਚੋਂ ਮੈਂ ਠੰਡਾ ਤਾਜ਼ਾ ਪਾਣੀ ਪਾਉਂਦੀ ਹਾਂ ਮੋਟਰ ਦਾ ਪਲਾਂਟ ਵਿੱਚ, ਕਿਉਂਕਿ ਟੈਂਕੀ ਦਾ ਪਾਣੀ ਬਹੁਤ ਗਰਮ ਹੋ ਜਾਂਦਾ। ਉਸ ਕਰਕੇ ਫਿਰ ਮੈਨੂੰ ਐਂ ਹੁੰਦਾ ਪਲਾਂਟਸ ਨੂੰ ਵੀ ਠੰਡਾ ਪਾਣੀ ਪਾਈਏ। ਫਿਰ ਮੈਂ ਟੱਬ ਭਰ ਕੇ ਨਾ ਠੰਡੇ ਪਾਣੀ ਦਾ ਰੱਖ ਲੈਂਦੀ ਹਾਂ, ਫਿਰ ਉਹ ਟੱਬ 'ਚੋਂ ਹੀ ਪਾਣੀ ਪਾਉਂਦੀ ਹਾਂ ਠੰਡਾ ਪਲਾਂਟਸ ਨੂੰ। ਚਲੋ ਤਾਜ਼ਾ ਪਾਣੀ ਇਹਨਾਂ ਨੂੰ ਵੀ ਤਾਜ਼ਾ ਦੇ ਦਈਏ, ਪਾਣੀ ਟੈਂਕੀ ਵਾਲਾ ਬਹੁਤ ਗਰਮ ਹੁੰਦਾ।
ਤੇ ਹੁਣ ਦੇ ਰਹੇ ਹਾਂ ਅੱਗੇ ਵਾਲੇ ਪਲਾਂਟਸ ਨੂੰ ਪਾਣੀ। ਗਰਮੀ 'ਚ ਬਿਲਕੁਲ ਐਂ ਲੱਗਦਾ ਜਿਵੇਂ ਕਈ ਦਿਨ ਹੋ ਗਏ ਪਾਣੀ ਦਿੱਤਾ ਹੀ ਨਹੀਂ ਹੈਗਾ ਇਹਨਾਂ ਨੂੰ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਜੇ ਪਹਿਲੀ ਵਾਰ ਮੇਰੇ ਚੈਨਲ ਤੇ ਤੁਸੀਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।